ਹਾਂਜੀ, ਅੱਜ ਕਿੱਥੇ ਮੋਰਚਾ ਲੱਗਿਆ ਹੈ, ਇੱਥੇ ਤੁਹਾਨੂੰ ਕਿਵੇਂ ਰੋਕਿਆ ਗਿਆ, ਇਹ ਸਾਰੀ ਜਾਣਕਾਰੀ।
ਮੈਂ ਬਲਦੇਵ ਸਿੰਘ ਭਾਈ ਰੂਪਾ, ਸੂਬਾ ਮੀਤ ਪ੍ਰਧਾਨ ਬੀਕੇਯੂ ਡਕੌਂਦਾ। ਅੱਜ ਅਸੀਂ ਇੱਥੇ ਬਡਬਰ ਟੋਲ ਪਲਾਜ਼ਾ ਜਿਹੜਾ, ਉਹਦੇ ਉੱਤੇ ਮੋਰਚਾ ਲੱਗਿਆ ਹੋਇਆ, ਕਿਉਂਕਿ 5 ਮਾਰਚ ਨੂੰ ਚੰਡੀਗੜ੍ਹ ਵੱਲ ਅਸੀਂ ਕੂਚ ਕਰਨਾ ਸੀਗਾ, ਤਾਂ ਪੰਜਾਬ ਸਰਕਾਰ ਦੇ ਇਸ਼ਾਰੇ ਤੇ ਪੰਜਾਬ ਪੁਲਿਸ ਵੱਲੋਂ ਜੋ ਸਾਡੇ 3 ਤਰੀਕ ਦੀ ਅੱਧੀ ਰਾਤ ਤੋਂ ਲੈ ਕੇ ਹੀ ਕਿਸਾਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕੀਤੀ ਗਈ ਹੈ। ਬਹੁਤ ਸਾਰੇ ਕਿਸਾਨਾਂ ਨੂੰ ਇਹਨਾਂ ਨੇ ਅਰੈਸਟ ਕੀਤਾ, ਥਾਣਿਆਂ ਦੇ ਵਿੱਚ ਬੰਦ ਕੀਤੇ, ਜੇਲ੍ਹਾਂ ਦੇ ਵਿੱਚ ਭੇਜੇ। ਤਾਂ ਅਸੀਂ ਜਿਹੜਾ ਸਾਡਾ ਪ੍ਰੋਗਰਾਮ ਉਲੀਕਿਆ ਹੋਇਆ ਸੀਗਾ, ਚਾਹੇ ਕਿੰਨੇ ਮਰਜ਼ੀ ਆਗੂ ਫੜ ਲਏ ਸਾਡੇ, ਤਾਂ ਅਸੀਂ ਸੜਕਾਂ ਦੇ ਉੱਤੇ ਨਿਕਲੇ ਹਾਂ। ਨਿਕਲ ਕੇ ਅਸੀਂ ਕੱਲ੍ਹ ਤੋਂ ਲਾ ਕੇ ਹੀ ਪਿੰਡਾਂ ਦੇ ਵਿੱਚੋਂ ਨਿਕਲ ਕੇ ਜਿੱਥੇ ਜਿੱਥੇ ਇਹਨਾਂ ਦੇ ਵੱਡੇ ਨਾਕੇ ਲਾਏ ਹੋਏ ਸੀਗੇ, ਉਹਨਾਂ ਨਾਕਿਆਂ ਦੇ ਉੱਤੇ ਪੰਜਾਬ ਦੇ ਵਿੱਚ ਸਾਰੇ ਜਿਹੜੇ ਕਿਸਾਨ SKM ਦੇ ਝੰਡਿਆਂ ਦੇ ਥੱਲੇ ਉਹ ਘਰਾਂ ਦੇ ਵਿੱਚੋਂ ਨਿਕਲ ਕੇ ਰੋਡਾਂ ਤੇ ਚੜ੍ਹੇ ਆ। ਤਾਂ ਇਹ 18 ਥਾਂ ਤੇ ਜਿਹੜੇ ਹੈਗੇ ਆ ਪੰਜਾਬ ਦੇ ਵਿੱਚ, ਇਹ ਮੋਰਚੇ ਕੱਲ੍ਹ ਤੋਂ ਲਾ ਕੇ ਹੀ ਲੱਗੇ ਹੋਏ ਨੇ। ਸਾਡਾ ਨਹੀਂ ਮਤਲਬ ਮਕਸਦ ਸੀਗਾ ਕਿ ਅਸੀਂ ਸੜਕਾਂ ਰੋਕੀਏ ਜਾਂ ਅਸੀਂ ਰੇਲ ਦੀਆਂ ਲਾਈਨਾਂ ਰੋਕੀਏ ਜਾਂ ਪੰਜਾਬ ਬੰਦ ਕਰ ਦਈਏ। ਅਸੀਂ ਪੀਸਫੁੱਲ ਜਿਹੜਾ ਪੱਕਾ ਮੋਰਚਾ ਸੀਗਾ, ਉਹ ਸਰਕਾਰ ਤੋਂ ਮੰਗਿਆ ਸੀ ਕਿ 34 ਸੈਕਟਰ ਦੇ ਵਿੱਚ ਸਾਨੂੰ ਜਗ੍ਹਾ ਦਿੱਤੀ ਜਾਵੇ, ਉੱਥੇ ਬੈਠ ਕੇ ਅਸੀਂ ਆਪਦਾ ਪ੍ਰਦਰਸ਼ਨ ਕਰੀਏ। ਪਰ ਪੰਜਾਬ ਦਾ ਮੁੱਖ ਮੰਤਰੀ, ਪੰਜਾਬ ਦੀ ਸਰਕਾਰ ਬੌਖਲਾਹਟ ਦੇ ਵਿੱਚ ਆ ਕੇ ਇਹਨਾਂ ਨੇ ਕਿਸਾਨ ਆਗੂਆਂ ਨੂੰ ਡੱਕਣ ਦੀ ਕੋਸ਼ਿਸ਼ ਕੀਤੀ ਆ। ਸੋ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਇਸ ਤਰ੍ਹਾਂ ਦੇ ਨਾਲ, ਜ਼ਬਰ ਦੇ ਨਾਲ, ਜਿੱਥੇ ਜ਼ਬਰ ਆ ਉੱਥੇ ਟਾਕਰਾ। ਇਸ ਜ਼ਬਰ ਦੇ ਨਾਲ ਨਾ ਤਾਂ ਲਹਿਰਾਂ ਕਿਤੇ ਦਬੀਆਂ ਤੇ ਨਾ ਦਬਣ। ਅਸੀਂ ਜਿਹੜਾ ਮਕਸਦ ਲੈ ਕੇ ਜਾਇਜ਼ ਮੰਗਾਂ ਪੰਜਾਬ ਦੇ ਕਿਸਾਨਾਂ ਦੀਆਂ, ਦੇਸ਼ ਦੇ ਕਿਸਾਨਾਂ ਦੀਆਂ ਹੈਗੀਆਂ, ਜਿਹੜੀਆਂ ਗਲਤ ਨੀਤੀਆਂ ਕਾਰਨ ਇਹਨਾਂ ਸਾਡੇ ਉੱਤੇ ਜ਼ਮੀਨਾਂ ਖੋਹਣ ਦਾ, ਸਾਡੇ ਤੇ ਕਰਜ਼ਾ ਚੜ੍ਹਾਉਣ ਦੀਆਂ ਇਹੋ ਜਿਹੀਆਂ ਨੀਤੀਆਂ ਵਰਤ ਰਹੇ ਨੇ, ਉਹਨਾਂ ਨੂੰ ਹਟਾਉਣ ਦੀ ਖਾਤਰ ਅਸੀਂ ਲਗਾਤਾਰ ਮੋਰਚੇ ਇਹ ਲੱਗਦੇ ਰਹਿਣਗੇ, ਚਾਹੇ ਚੰਡੀਗੜ੍ਹ ਹੋਵੇ, ਚਾਹੇ ਦਿੱਲੀ ਹੋਵੇ। ਇਹ ਜਿਹੜੀ ਵੀ ਮਰਜ਼ੀ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਇਹ ਲਹਿਰਾਂ ਕਿਤੇ ਨਾ ਰੁਕੀਆਂ, ਨਾ ਰੁਕਣ।